ਉਹ ਨਗਾਂ ਵਾਲੇ ਤਾਂ ਸਾਰੇ ਆਪ ਚੀਕਾਂ ਮਾਰ ਕੇ, ਜਿਹੜੇ ਨਗ ਵੇਚਦੇ ਸੀ, ਜਿਨ੍ਹਾਂ ਦੀ ਦੁਕਾਨ 'ਚ ਸਭ ਤੋਂ ਵੱਧ ਨਗ ਪਏ ਸੀ ਗੁਜਰਾਤ 'ਚੋਂ, ਛੱਡ ਕੇ ਭੱਜ ਗਏ।
ਕਿਉਂ?
ਉਹ ਕਰਜ਼ਾ ਵੱਧ ਲੈ ਲਿਆ, ਚੁਕਾਇਆ ਗਿਆ ਨਹੀਂ, ਨਗਾਂ ਦੀ ਵਿਕਣ ਦੀ ਗਿਣਤੀ ਘਟ ਗਈ। ਮੋਦੀ ਸੀਗੇ ਸਾਰੇ ਉਹ ਜਿਹੜੇ ਭੱਜੇ, ਉਹ ਨੀਰਵ ਮੋਦੀ ਤੇ ਸਾਰੇ ਸਾਰੇ ਨਗਾਂ ਵਾਲੇ ਹੀ ਸੀ, ਸਭ ਭੱਜ ਗਏ। ਜੇ ਉਹਨਾਂ ਨੂੰ ਪਤਾ ਹੈ ਉਹ ਤਾਂ ਕੁਆਂਟਲ ਦਾ ਨਗ ਵੀ ਪਾ ਸਕਦੇ ਸੀ ਆਪਦੇ ਸਰੀਰ ਤੇ, ਇਹ ਤਾਂ ਨਿੱਕਾ ਜਿਹਾ ਪਾਉਂਦੇ ਆ ਤਾਂ ਯਾਰ ਜਿਹੜੇ ਨਗਾਂ ਦਾ ਵਪਾਰ ਕਰਦੇ ਤਾਂ ਭਾਵੇਂ ਕੁਆਂਟਲ ਦਾ ਰੱਖ ਲੈਂਦੇ। ਉਹਨਾਂ ਦੀਆਂ ਕਾਹਤੋਂ ਚੀਕਾਂ ਪੈ ਗਈਆਂ ਫਿਰ, ਭੱਜ ਕਾਹਤੋਂ ਗਏ ਸਾਰੇ ਉਹ? ਜੇ ਸਰਚ ਮਾਰੋ ਵੀ ਨਗ ਵੇਚਣ ਵਾਲੀਆਂ ਦੁਕਾਨਾਂ ਕਿੰਨੀਆਂ ਗੁਜਰਾਤ 'ਚ ਬੰਦ ਹੋਈਆਂ, ਕਿਉਂ ਹੋਈਆਂ?
ਹੂੰ। ਤੁਹਾਡੇ ਕਹਿਣ ਦਾ ਨਗ ਨਾਲ ਕੋਈ ਫਰਕ ਨਹੀਂ ਪੈਂਦਾ।
ਮੈਂ ਨਾ ਯਾਰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਸਿਰਫ ਫਰਕ ਇੰਨਾ ਹੀ ਆ ਵੀ ਸਾਡੇ ਦਿਮਾਗ ਨੂੰ ਵਹਿਮ ਪਾਉਣ ਵਾਸਤੇ ਇਹ ਕਹਿੰਦੇ ਵੀ ਤੁਹਾਡੇ ਤੇ ਸੂਰਜ ਦਾ ਪ੍ਰਭਾਵ ਪੈ ਗਿਆ ਤੁਹਾਡੇ ਤੇ।
ਅੱਛਾ।
ਮੈਂ ਅਸੀਂ ਵੀ ਕਹਿੰਦੇ ਪੈਂਦਾ, ਸੂਰਜ ਦਾ ਵੀ ਪੈਂਦਾ, ਬ੍ਰਹਿਸਪਤੀ ਦਾ ਵੀ ਪੈਂਦਾ, ਚੰਦਰਮਾ ਦਾ ਵੀ ਪੈਂਦਾ ਪੈਂਦਾ ਪਰ ਅਸੀਂ ਇਹ ਨਹੀਂ ਪੈਂਦੇ ਵੀ ਤੁਹਾਡੇ ਤੇ ਵੱਖਰਾ ਪੈਂਦਾ ਤੇ ਮੇਰੇ ਤੇ ਵੱਖਰਾ ਪੈਂਦਾ, ਬੈਠੇ ਅਸੀਂ ਕੋਲੇ ਆ, ਸਾਡੇ ਤੇ ਹੋਰ ਤੇ ਵੱਖਰਾ ਪੈਂਦਾ, ਹੋਰ ਤੇ ਵੱਖਰਾ।
ਹੂੰ। ਹੂੰ।
ਜੋਤਸ਼ੀ ਇਸ ਕਰਕੇ ਰੁਪਈਏ ਜੇਬ ਚੋਂ ਕੱਢਦੇ ਆ ਵੀ ਇਹਦੇ ਤੇ ਵੱਖਰਾ ਪੈਂਦਾ ਜੀ, ਇਹਦੇ ਤੇ ਵੱਖਰਾ ਪੈਂਦਾ। ਆਹ ਰੌਲਾ ਵੀ ਜੇ ਧੁੱਪ ਦੱਖਣੀ ਅਫਰੀਕਾ ਵਾਲਿਆਂ ਨੂੰ ਘੱਟ ਲੱਗਦੀ ਹੈ, ਉਹ ਪੰਜਾਹ ਡਿਗਰੀ ਤੇ ਵੀ ਕੰਮ ਕਰਦੇ ਰਹਿੰਦੇ ਆ, ਉਹਨਾਂ ਦੇ ਉੱਥੋਂ ਵਾਤਾਵਰਨ ਨੇ ਉਹਨੂੰ ਇੰਨਾ ਕਰੜਾ ਕਰਤਾ ਵੀ ਉਹ ਧੁੱਪ ਨੂੰ ਸਹਿਣ ਯੋਗ ਸਰੀਰ ਉਹਨਾਂ ਸਾਰਿਆਂ ਦਾ ਹੀ ਹੋ ਗਿਆ, ਰੰਗ ਵੀ ਉਹਨਾਂ ਦਾ ਕਾਲਾ ਹੋ ਗਿਆ। ਤੇ ਅੰਗਰੇਜ਼ ਨੂੰ ਪੰਜਾਹ ਡਿਗਰੀ 'ਚ ਕੰਮ ਕਰਨ ਲਾ ਦਿਓ, ਮਰ ਜੂ, ਉਹ ਕੰਮ ਨਹੀਂ ਕਰ ਸਕਦਾ, ਕਿਉਂਕਿ ਉਹਦਾ ਵਾਤਾਵਰਨ ਆ ਜਿਹੜਾ ਸਾਰੇ ਅੰਗਰੇਜ਼ਾਂ ਨੂੰ, ਉਹਨਾਂ ਦਾ ਰੰਗ ਵੀ ਗੋਰਾ, ਉਹਨਾਂ ਤੇ ਸੂਰਜ ਦਾ ਪ੍ਰਭਾਵ ਸਾਰਿਆਂ ਤੇ ਇੱਕੋ ਜਿਹਾ ਪੈਂਦਾ, ਕਿਸੇ ਤੇ ਆਏ ਨਹੀਂ ਵੀ ਤੇ ਤੁਹਾਡੇ ਤੇ ਵੱਖਰਾ ਪੈਂਦਾ, ਮੇਰੇ ਤੇ ਵੱਖਰਾ। ਇਹ ਕਹਿੰਦੇ ਸੂਰਜ ਦੀ ਪ੍ਰਭਾਵ ਦੇ ਵਿੱਚ ਜੰਮੇ ਹੋਏ ਬੱਚੇ ਦਾ ਮੱਥਾ ਚੌੜਾ ਹੁੰਦਾ, ਜੋਤਸ਼ੀ ਕਹਿੰਦੇ, ਤੇ ਚੀਨੀਆਂ ਦਾ ਸਾਰਿਆਂ ਦਾ ਚੌੜਾ ਚੌੜਾ ਨਾ ਮੱਥਾ, ਸਿਰ ਵੱਡਾ, ਸਾਰੇ ਚੀਨੀਆਂ ਦਾ ਵੱਡਾ।
ਹੂੰ।
ਤੇ ਫਿਰ ਇਹਦਾ ਮਤਲਬ ਤਾਂ ਫਿਰ ਸਾਰੇ ਚੀਨ ਚੀਨ ਵਾਲੇ ਲੈ ਗਏ ਸੂਰਜ ਦੇ ਪ੍ਰਭਾਵ ਨੂੰ, ਸਾਡੇ ਵਾਲੇ ਤਾਂ ਰਹਿ ਗਏ। ਹੋਰ ਸੁਣ ਲਓ,
ਹੂੰ।
ਮੁੱਕੇਬਾਜ਼ੀ ਹੈ ਨਾ, ਜਿਹਨੂੰ ਆਪਾਂ ਬਾਕਸਿੰਗ ਕਹਿੰਦੇ ਆ, ਬਾਕਸਿੰਗ ਦੇ ਵਿੱਚ ਜਿਹੜੇ ਚੁਰਾਸੀ ਪਰਸੈਂਟ ਆ ਖੱਬੇ ਪੱਖੀ ਕਾਹਤੋਂ ਜਿੱਤਦੇ ਆ, ਪਤਾ ਹੈ?
ਹਾਂ, ਬਾਕਸਿੰਗ ਕਹਿੰਦੇ ਨੇ।
ਉਹਦੇ ਚ ਚੁਰਾਸੀ ਪਰਸੈਂਟ ਖੱਬੇ ਪੱਖੀ ਜਿੱਤਦੇ।
ਹੂੰ।
ਕਿਉਂ? ਕਿਉਂਕਿ ਸੱਜੇ ਪੱਖੀ ਜ਼ਿਆਦੇ ਹੋਣ ਦੀ ਵਜ੍ਹਾ ਕਰਕੇ ਸੱਜੇ ਪੱਖ ਦਾ ਤੋੜ ਆ ਸਾਰੇ ਕੋਲੇ, ਸਭ ਕੋਲੇ, ਖੱਬੇ ਪੱਖੀ ਬਹੁਤ ਘੱਟ, ਇਹਦਾ ਤੋੜ ਹੈ ਨਹੀਂ ਸਾਡੇ ਕੋਲ। ਹੁਣ ਹੋਰ ਸੁਣ ਲਓ, ਜਿਹੜੀ ਲੰਮੀ ਰੇਸ ਆ ਉਹਨੂੰ ਅਫਰੀਕਨ ਹੀ ਕਿਉਂ ਜਿੱਤਦਾ, ਕਾਲਾ ਹੀ ਕਿਉਂ ਜਿੱਤਦਾ,
ਹੂੰ।
ਗੋਰਾ ਕਾਹਤੋਂ ਨਹੀਂ ਜਿੱਤਦਾ? ਨਹੀਂ ਜਿੱਤ ਸਕਦਾ, ਕਦੇ ਵੀ ਨਹੀਂ ਜਿੱਤ ਸਕਦਾ, ਆਇਆ ਹੀ ਨਹੀਂ ਅੱਜ ਤੱਕ। ਤੇ ਤੈਰਾਕੀ ਹੈ ਜਿਹੜੀ, ਉਹ ਗੋਰਾ ਹੀ ਕਿਉਂ ਜਿੱਤਦਾ, ਅਫਰੀਕਨ ਕਿਉਂ ਨਹੀਂ ਜਿੱਤਦਾ? ਤੈਰਾਕੀ 'ਚ ਸਾਰੀਆਂ 'ਚ ਗੋਰੇ ਹੀ ਅੱਵਲ ਆਉਂਦੇ।
ਆ ਜਿੰਨਾ ਚਿਰ ਵਿਗਿਆਨ ਨਹੀਂ ਅਸੀਂ ਸਮਝਦੇ, ਓਨਾ ਚਿਰ ਅਸੀਂ ਜੋਤਸ਼ੀਆਂ ਨੂੰ ਵੀ ਰੁਪਈਏ ਦੇਈ ਜਾਵਾਂਗੇ, ਓਨਾ ਚਿਰ ਅਸੀਂ ਦੂਜਿਆਂ ਨੂੰ। ਰੌਲਾ ਵਿਗਿਆਨ 'ਚ ਪਿਆ, ਵਿਗਿਆਨ ਨੂੰ ਸਮਝਣਾ ਪਊਗਾ। ਜਿੰਨਾ ਚਿਰ ਵਿਗਿਆਨ ਨੂੰ ਨਹੀਂ ਸਮਝਦੇ, ਓਨਾ ਚਿਰ ਸਾਡੀ ਜੇਬ ਤੇ ਡਾਕਾ ਵੱਜਦਾ ਹੀ ਰਹਿਣਾ।
ਇੱਥੇ ਤਾਂ ਮਤਲਬ ਵੱਡੇ ਵੱਡੇ ਲੀਡਰ ਜੋਤਸ਼ੀਆਂ ਕੋਲੇ ਜਾਂਦੇ ਆ, ਕੰਧਾਂ
ਯਾਰ ਸਾਰੇ ਹੀ ਜਾਂਦੇ, ਰੌਲਾ ਤਾਂ ਇਸੇ ਗੱਲ ਦਾ ਨਾ।
ਕੰਧਾਂ ਢਵਾ ਲੈਂਦੇ ਆ ਉਹ ਤਾਂ ਆਪਦੀਆਂ।
ਮੈਂ ਨਾ ਉਹ ਸੜਕਾਂ ਨਵੀਆਂ ਕਢਾਉਂਦੇ ਆ, ਗੇਟ ਨਵੇਂ ਕਢਾ ਲੈਂਦੇ ਆ, ਹਾਥੀ ਤੇ ਬਹਿ ਜਾਂਦੇ ਆ, ਬੱਕਰੀ ਚੋਣ ਬਹਿ ਜਾਂਦੇ ਆ।
ਹਾਂ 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 ਹਾਂ।
ਇਹ ਉਹਨਾਂ ਦੇ ਪਾਏ ਵੇ ਵਹਿਮ ਹੀ ਆ ਸਾਰੇ। ਤੇ ਜਦੋਂ ਸਾਡੇ ਉਹ ਜਿਹੜੇ ਜਿਹੜੇ ਸਾਡੇ ਜਿਵੇਂ ਕਹਿ ਦਈਏ ਰੋਲ ਮਾਡਲ ਹੀ ਇਹੋ ਜਿਹੇ ਆ, ਤੇ ਭਾਈ ਫਿਰ ਔਲਾਦਾਂ ਤਾਂ ਉਹੋ ਜਿਹੀਆਂ ਜੰਮਣਗੀਆਂ। ਆਹ ਮਸਲਾ ਮਨਜਿੰਦਰ ਸਿੰਘ।
ਵੀ ਜਿਵੇਂ ਇੱਕ ਮੈਂ ਦੇਖਿਆ ਵੀ ਪਹਿਲਾਂ ਟੀਵੀ ਤੇ ਇੱਕ ਮਤਲਬ ਜੋਤਸ਼ੀ ਦੀ ਜੇ ਪਿਕਚਰ ਦੇਖਣੀ ਹੋਵੇ ਤਾਂ ਮੱਥੇ ਤੇ ਟਿੱਕਾ ਲੱਗਿਆ, ਉਸ ਤਰੀਕੇ ਦਾ ਇੱਕ ਧੋਤੀ ਬੰਨੀ ਜਾਂ ਉਹ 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 ਪਿਕਚਰ ਸਾਹਮਣੇ ਆਉਂਦੀ ਹੈ। ਪਰ ਅੱਜ ਕੱਲ੍ਹ ਤਾਂ ਟੀਵੀਆਂ ਦੇ ਉੱਤੇ ਸਰਦਾਰ ਵੀ ਜੋਤਸ਼ੀ ਹੈ, ਭੈਣਾਂ ਵੀ ਜੋਤਸ਼ੀ ਹੈ, ਨਾਮ ਅਗਰ ਬਰਾੜ, ਸੰਧੂ, ਇਹੋ ਜਿਹੇ ਕੋਈ ਗੋਤ ਵੀ ਲੱਗਦੇ ਆ। ਮਤਲਬ ਇਹ ਇਹ ਕਿੱਧਰ ਕੀ ਕੀ ਸਿਸਟਮ ਚੱਲ ਰਿਹਾ ਇਹ?
ਮੈਂ ਹੁਣ ਤੁਹਾਨੂੰ ਦੱਸਾਂ ਬਈ ਇੱਕ ਅਸੀਂ ਪ੍ਰੋਗਰਾਮ ਕੀਤਾ ਸੀ ਲੁਧਿਆਣੇ,
ਹਾਂ।
ਉਹਦੇ 'ਚ ਅਸੀਂ ਚੌਦਾਂ ਪੰਦਰਾਂ ਜੋਤਸ਼ੀ ਲੁਧਿਆਣੇ ਵਾਲੇ ਤੇ ਪੰਜ ਸੱਤ ਦਸ ਜੋਤਸ਼ੀ ਜਗਰਾਉਂ ਵਾਲੇ, ਢੁੱਡੀ ਕਿਆਂ ਦਾ ਇੱਕ ਜੋਤਸ਼ੀ ਆਪਦੇ ਆਪ ਨੂੰ ਮਸ਼ਹੂਰ ਕਰਾਉਂਦਾ ਉਹ, ਮਹਿਣੇ ਦਾ ਇੱਕ ਜੋਤਸ਼ੀ ਆ, ਰਿਟਾਇਰਡ ਪ੍ਰਿੰਸੀਪਲ ਆ, ਹੁਣ ਉਹ ਬਠਿੰਡੇ ਚਲਿਆ ਗਿਆ ਉਹ। ਇਹਨਾਂ ਸਾਰਿਆਂ ਨੂੰ ਅਸੀਂ ਰਜਿਸਟਰਡ ਲੈਟਰ ਪਾਏ, ਰਜਿਸਟਰਡ, ਵੀ ਤੁਸੀਂ ਕਹਿੰਦੇ ਆ ਭਾਈ ਜੋਤਿਸ਼ ਬੜਾ ਵਿਗਿਆਨ ਆ, ਆ ਜਾਓ ਮੈਦਾਨ 'ਚ। ਤੁਹਾਨੂੰ ਉਣੰਜਾ ਲੱਖ ਰੁਪਈਏ ਦਾ ਉਹਦੇ ਸੀਗਾ ਇੱਥੇ, ਕਿਉਂਕਿ ਉਹ ਰੱਖਿਆ ਸੀ ਪ੍ਰੋਗਰਾਮ ਕੈਨੇਡਾ ਵਾਲਿਆਂ ਨੇ।
ਹੂੰ
ਉਹ ਜਿੰਨੇ ਡਾਲਰ ਰੱਖੇ ਸੀ ਉਹਦਾ ਉਣੰਜਾ ਲੱਖ ਰੁਪਈਆ ਬਣਦਾ ਸੀ ਉਦੋਂ, ਜਿੱਦੇ ਡਾ ਜਿੰਨੇ ਡਾਲਰਾਂ ਦਾ ਉਹਨਾਂ ਨੇ ਕਿਹਾ ਸੀ ਵੀ ਇੰਨੇ ਡਾਲਰ ਅਸੀਂ ਦੇਵਾਂਗੇ, ਤੇ ਉਹ ਉਣੰਜਾ ਲੱਖ ਰੁਪਈਆ ਲੈਣ ਕੋਈ ਨਹੀਂ ਆਇਆ ਨਾ। ਜੇ ਇਹਨਾਂ ਕੋਲੇ ਸਾਰਾ ਕੁਝ ਸੀਗਾ ਤੇ ਫਿਰ ਉਹ ਲੈਣ ਆ ਜਾਂਦੇ ਉੱਥੇ। ਮਤਲਬ ਰੌਲਾ ਪਤਾ ਕੀ ਆ ਮਨਜਿੰਦਰ ਸਿੰਘ, ਜਿੰਨਾ ਚਿਰ ਸਾਨੂੰ ਪਰਖ ਕਰਨੀ ਨਹੀਂ ਆਉਂਦੀ ਤੇ ਅਸੀਂ ਕਿਸੇ ਡਰ ਚੋਂ ਇਹ ਗੱਲ ਕਰਦੇ ਆਂ, ਅਸੀਂ ਦਲੇਰੀ ਨਾਲ ਨਹੀਂ ਕਰਦੇ ਜਾਂ ਸਾਨੂੰ ਉਹ ਫਲਸਫੇ ਦਾ ਹੀ ਨਹੀਂ ਪਤਾ, ਓਨਾ ਚਿਰ ਗੱਲ ਨਹੀਂ ਬਣਨੀ। ਮੈਂ ਤਾਂ ਸਿਰਫ ਇੱਕੋ ਹੀ ਕਹੂੰਗਾ, ਮੈਂ ਸਾਰਿਆਂ ਨਾਲੋਂ ਇਸ ਵੇਲੇ ਵੱਧ ਫਾਇਦਾ ਹਿੰਦੂ ਧਰਮ ਵਾਲਿਆਂ ਦਾ ਕਰ ਰਿਹਾ, ਜੇ ਉਹ ਵਿਚਾਰ ਪੂਰੇ ਧਿਆਨ ਨਾਲ ਸੁਣਨਗੇ ਤਾਂ, ਕਿਉਂਕਿ ਇਹਦਾ ਚੋਲੀ ਦਾਮਨ ਦਾ ਸਾਥ ਹਿੰਦੂ ਧਰਮ ਦੇ ਨਾਲ ਹੀ ਹੈ।
ਹੂੰ
ਸਾਰੇ ਕੁੰਡਲੀਆਂ ਬਣਾਉਂਦੇ ਆ, ਸਾਰਾ ਕੁਝ ਕਰਦੇ ਆ, ਹਨਾ। ਪੈਸੇ ਕੁੰਡਲੀ ਬਣਾਉਣ ਵੇਲੇ ਵੀ ਲੱਗਦੇ ਆ, ਹੋਰ ਵੇਲੇ ਵੀ ਲੱਗਦੇ ਆ।
ਹੂੰ
ਮੰਗਲੀਕ ਜੋਗ ਆ ਜੀ, ਕਾਲ ਸਰਪ ਜੋਗੀ ਆ ਜੀ, ਫਲਾਨਾ।
ਮੰਗਲੀਕ ਹੁੰਦਾ?
ਉਹੀ ਮੈਂ ਦੱਸਦਾ ਦੱਸਦਾ ਮਗਰੋਂ ਬਈ ਉਹ ਹਾਂ, ਇਹ
ਹਾਂ, ਕਾਲ ਸਰਪ ਯੋਗ ਹੈ ਇੱਕ, ਕਿਹੜੇ ਚ ਜੰਮਿਆ ਵਾ ਇਹ, ਉਹ ਕਿਹੜੇ ਦਿਨ?
ਬਸ ਕੋਈ ਹੋਇਆ ਮਤਲਬ ਵਹਿਮ ਅਸਲ 'ਚ ਅੱਸੀ ਬਿਆਸੀ ਕਿਸ ਹੈਗੀਆਂ ਕਿਸਮਾਂ ਇਹਦੀਆਂ, ਅੱਸੀ ਬਿਆਸੀ ਹੈ।
ਹਾਂ ਹਾਂ, ਕਾਲ ਸਰਪ ਯੋਗ ਤੇ
ਹਾਂ, ਇਹ ਪ੍ਰਹਾਰ ਜੋਗ ਆ ਜੀ, ਫਲਾਨਾ ਜੋਗ ਆ ਜੀ, ਗੰਢ ਮੂਲ ਦਾ ਜੰਮਿਆ, ਹਾਂ, ਇਹ ਕਈ ਕੁਛ ਹੈ।
ਹੂੰ ਗੰਢ ਮੂਲਾ ਜੰਮਿਆ ਹੋਇਆ। ਹਾਂ,
ਅਸਲ 'ਚ ਤਾਂ ਇਹ ਹੈ ਵੀ ਇਹ ਸਾਰਾ ਕੁਛ ਹਿੰਦੂ ਧਰਮ ਦੇ ਵਿੱਚ ਇਸ ਕਰਕੇ ਜ਼ਿਆਦੇ ਆ ਵੀ ਹਿੰਦੂ ਧਰਮ ਦੇ ਦੂਜੇ ਗ੍ਰੰਥਾਂ ਦੇ ਨਾਲ ਇਹਨੂੰ ਇੱਕ ਗ੍ਰੰਥ ਵਜੋਂ ਹੀ ਮਾਨਤਾ ਮਿਲੀ ਵੀ ਹੈ।
ਜਦੋਂ ਕਿ ਉਹ ਜਿਹੜੇ ਗ੍ਰੰਥ ਆ ਉਹ ਇੱਕ ਫਲਸਫਾ ਹੈ, ਇਹ ਜਿਹੜਾ ਗ੍ਰੰਥ ਹੈ ਇਹ ਉਹਨਾਂ ਦੇ ਨਾਲ ਫਲਸਫਾ ਨਹੀਂ ਗਾ, ਇਹ ਇੱਕ ਵਿਧੀ ਆ, ਇਹ ਇੱਕ ਵੱਖਰੀ ਕਿਸਮ ਦਾ ਖਗੋਲ ਵਿਗਿਆਨ ਹੈ, ਜਿਹੜੇ ਖਗੋਲ ਵਿਗਿਆਨ ਤੋਂ ਭੱਜ ਕੇ ਭਗੌੜੇ ਹੋਏ ਵੇ ਆ। ਜਦੋਂ ਸੋਲਾਂ ਸੌ ਦਸ ਈਸਵੀ ਵਿੱਚ ਗੈਲੀਲੀਓ ਨੇ ਆਪਦੀ ਦੂਰਬੀਨ ਬਣਾਤੀ, ਜਦੋਂ ਦੂਰਬੀਨ ਬਣਾ ਕੇ ਉਹਨੇ ਸਾਰਾ ਆਕਾਸ਼ ਹੀ ਦਿਖਾਤਾ ਵੀ ਯਾਰ ਇਹ ਤਾਂ ਆਏ ਆ, ਫਿਰ ਇਹਨਾਂ ਨੂੰ ਭਾਜੜਾਂ ਪੈ ਗਈਆਂ, ਫਿਰ ਲੱਭਣ ਨੂੰ ਥਾਂ ਮਤਲਬ ਥਾਂ ਨਹੀਂ ਥਿਆ, ਤੇ ਅਜੇ ਤੱਕ ਵੀ ਇਹ ਉਹਦੇ 'ਚ ਕਈ ਗਲਤੀਆਂ ਕਰਦੇ ਆ, ਜਨਮ ਦੇ ਸਮੇਂ ਨੋਟ ਕਰਨ ਦੀਆਂ ਗਲਤੀਆਂ ਕਰਦੇ ਆ, ਸਥਾਨ ਦੀਆਂ ਗਲਤੀਆਂ ਕਰਦੇ ਆ, ਉਹਦੇ 'ਚ ਸਮੇਂ ਦੀਆਂ ਮਤਲਬ ਤਰੀਕ ਦੀਆਂ ਗਲਤੀਆਂ ਕਰਦੇ, ਉਹ ਸਾਰੀਆਂ ਅਜੇ ਵੀ ਗਲਤੀਆਂ ਪਈਆਂ ਵਿੱਚ।